ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਸਾਹਿਬ ਕੱਚਾ ਦਸਾਂਜ ਰੋਡ ਮੋਗਾ ਵਿਖੇ ਬੱਚਿਆਂ ਦੇ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ, ਕਿਉਂਕਿ ਸਤਿਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ ਅਤੇ ਵੱਡੇ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਜੀ, ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਪ੍ਰਬੰਧਕ ਕਮੇਟੀ, ਸੰਗਤ ਨੇ ਰਲ ਮਿਲ ਕੇ ਇਹ ਉਪਰਾਲੇ ਕੀਤੇ ਗੁਰਪੁਰਬ ਮਨਾਉਣ ਦੇ। ਸੋ ਨਾਲ ਦੀ ਨਾਲ ਜਥੇਬੰਦੀਆਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਕਿ ਬੱਚਿਆਂ ਦੇ ਜਪਜੀ ਸਾਹਿਬ ਅਤੇ ਰਹਿਰਾਸ ਸਾਹਿਬ ਦੇ ਕੰਠ ਮੁਕਾਬਲੇ, ਸ਼ੁੱਧ ਗੁਰਬਾਣੀ ਮੁਕਾਬਲੇ ਕਰਵਾਏ ਜਾਣ। ਸੋ ਇਹਦੇ ਸੰਬੰਧ ਵਿੱਚ ਪਹਿਲੀ ਕਲਾਸ ਤੋਂ ਲੈ ਕੇ ਛੇਵੀਂ ਕਲਾਸ ਤੱਕ, ਸੱਤਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਦੀਆਂ ਦੋ ਗਰੁੱਪ ਬਣਾਏ ਗਏ। ਇਹਨਾਂ ਗਰੁੱਪਾਂ ਨੂੰ ਪਹਿਲੇ ਗਰੁੱਪ ਵਾਸਤੇ ਮਾਇਆ ਗੁਰਬਖਸ਼ ਸਿੰਘ ਜੀ ਮਾਧੋ ਮਕੈਨੀਕਲ ਵਰਕਸ, ਉਹਨਾਂ ਪਰਿਵਾਰਾਂ ਵੱਲੋਂ ਦਿੱਤੀ ਗਈ ਅਤੇ ਦੂਸਰੇ ਗਰੁੱਪ ਨੂੰ ਅਖਤਿਆਰ ਸਿੰਘ ਐਗਰੋ ਕੈਂਗ ਮਾਧੋ ਵਾਲੇ ਪਰਿਵਾਰ, ਉਹਨਾਂ ਦੇ ਪਰਿਵਾਰਾਂ ਵੱਲੋਂ ਇਹ ਮਾਇਆ ਦਿੱਤੀ ਗਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰੇ ਗੁਰੂ ਘਰਾਂ ਦੇ ਪ੍ਰਬੰਧਕ ਜਿਹੜੇ ਵੀ ਵੇਖਣ, ਉਹਨਾਂ ਨੂੰ ਵੀ ਇਹ ਉਪਰਾਲਾ ਕਰਨ ਦਾ ਯਤਨ ਕਰਨਾ ਚਾਹੀਦਾ, ਕਿਉਂਕਿ ਸਾਡੀ ਜਿਹੜੀ ਇਹ ਪਨੀਰੀ ਆ, ਸਾਂਭਣ ਦੀ ਬਹੁਤ ਜ਼ਰੂਰਤ ਆ। ਕਿਉਂਕਿ ਆਪ ਸਰਬੱਤ ਸੰਗਤਾਂ ਨੂੰ ਪਤਾ ਹੈ ਕਿ ਪੰਦਰਾਂ ਸਾਲ ਤੋਂ ਲੈ ਕੇ ਪੱਚੀ ਸਾਲ ਤੱਕ ਜਿਹੜੇ ਸਾਡੇ ਨੌਜਵਾਨ ਮੁੰਡੇ ਸੀ, ਉਹ ਨਸ਼ਿਆਂ ਦੇ ਵਹਿਣ ਦੇ ਵਿੱਚ ਵਹਿ ਚੁੱਕੇ ਆ। ਸੋ ਅੱਜ ਅਸੀਂ ਇਹਦੇ ਨਾਲ ਨਾਲ ਇੱਕ ਹੋਰ ਉਪਰਾਲਾ ਕੀਤਾ, ਰੱਸਾਕਸ਼ੀ ਦੇ ਮੁਕਾਬਲੇ ਵੀ ਹੋਣੇ ਆ ਤੇ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੇ ਗੁਰਬਾਣੀ ਸੁਣਾਈ ਹੈ, ਉਹਨਾਂ ਨੂੰ ਵੀ ਇਹਨਾਂ ਪਰਿਵਾਰਾਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ। ਸੁਖਮਨ ਪ੍ਰੀਤ ਸਿੰਘ, ਗੁਰਫਤਿਹ ਸਿੰਘ, ਗੁਰਨੂਰ ਕੌਰ, ਅੰਗਦ ਸਿੰਘ, ਰਣਬੀਰ ਸਿੰਘ, ਹਰਲੀਨ ਕੌਰ, ਵੀਰਪਾਲ ਕੌਰ, ਜੈਸਮੀਨ ਕੌਰ, ਸੁਖਮੀਨ ਕੌਰ, ਮਨਪ੍ਰੀਤ ਕੌਰ, ਰਜਨੀਸ਼ ਕੌਰ, ਸਿਮਰਨਜੀਤ ਕੌਰ, ਜੈਦੀਪ ਸਿੰਘ, ਸਿਮਰਨਪ੍ਰੀਤ ਕੌਰ, ਤੇਜਨੂਰ ਸਿੰਘ। ਇਹਦੇ ਵਿੱਚ ਦੇਖੋ ਤੁਸੀਂ, ਬੱਚੀਆਂ ਨੇ ਵੱਧ ਤੋਂ ਵੱਧ ਵੱਧ ਹਾਜ਼ਰੀ ਭਰੀ ਹੈ, ਲੜਕੇ ਥੋੜ੍ਹੇ ਜਿਹੇ ਘੱਟ ਆ, ਪਰ ਮੈਂ ਬੱਚਿਆਂ ਨੂੰ ਸਾਰਿਆਂ ਨੂੰ ਬੇਨਤੀ ਕਰੂੰ ਕਿ ਤੁਸੀਂ ਵੱਧ ਚੜ੍ਹ ਕੇ ਇਹੋ ਜਿਹੇ ਮੁਕਾਬਲਿਆਂ ਵਿੱਚ ਹਿੱਸਾ ਲੈਣਾ ਚਾਹੀਦਾ। ਉਸ ਤੋਂ ਅੱਗੇ ਪ੍ਰਭਜੋਤ ਕੌਰ, ਯਸ਼ਮੀਨ ਕੌਰ, ਤਰਨਵੀਰ ਕੌਰ, ਰੁਪਿੰਦਰ ਕੌਰ, ਅਬਜੋਤ ਕੌਰ, ਹਰਮਨ ਕੌਰ, ਮਨਮੀਤ ਕੌਰ, ਅਹਿਮਦੀਪ ਕੌਰ, ਸੰਦੀਪ ਸਿੰਘ, ਸੁਖਮਨਪ੍ਰੀਤ ਕੌਰ, ਸਾਹਿਬਜੋਤ ਸਿੰਘ, ਮਨਜੋਤ ਕੌਰ ਤੇ ਜਸ਼ਨਦੀਪ ਸਿੰਘ। ਲੜਕੇ ਬਹੁਤ ਘੱਟ ਆ ਤੇ ਸਭ ਤੋਂ ਵੱਧ ਹਿੱਸਾ ਲਿਆ ਬੱਚੀਆਂ ਨੇ। ਬਹੁਤ ਵਧੀਆ ਸਤਿਗੁਰੂ ਜੀ ਨੇ ਕਿਰਪਾ ਕੀਤੀ, ਬੱਚੀਆਂ ਦੇ ਬੱਚਿਆਂ ਦੇ ਸਿਰ ਤੇ ਮਿਹਰਾਂ ਭਰੇ ਹੱਥ ਰੱਖ ਕੇ ਇਹ ਸੇਵਾਵਾਂ ਲੈ ਰਹੇ ਸਤਿਗੁਰੂ ਜੀ। ਸੋ ਆਪਾਂ ਨੂੰ ਸਾਰੀਆਂ ਸੰਗਤਾਂ ਨੂੰ ਰਲ ਮਿਲ ਕੇ ਇਹ ਉਪਰਾਲੇ ਵੱਧ ਤੋਂ ਵੱਧ ਕਰਨੇ ਚਾਹੀਦੇ ਆ। ਆਪਾਂ ਇਹ ਵੀ ਕੋਸ਼ਿਸ਼ ਕਰਨੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਬੱਚਿਆਂ ਦੇ ਮੁਕਾਬਲੇ ਇੱਕ ਤਾਂ ਪੰਥ ਪ੍ਰਵਾਨਿਤ ਰਹਿਤ ਮਰਯਾਦਾ, ਉਹਦੀ ਜਾਣਕਾਰੀ ਹੋਣੀ ਚਾਹੀਦੀ ਹੈ ਬੱਚਿਆਂ ਨੂੰ। ਉਹਦਾ ਸਿਲੇਬਸ ਅਸੀਂ ਦੇਵਾਂਗੇ, ਸਵਾਲ ਬਣਾ ਕੇ ਦੇਵਾਂਗੇ, ਬੱਚੇ ਉਹਦੇ ਜਵਾਬ ਦੇਣਗੇ। ਤੇ ਇਹਦੇ ਨਾਲ ਨਾਲ ਜਿਹੜੀ ਅਰਦਾਸ ਬੇਨਤੀ ਆਪਾਂ ਹਰ ਰੋਜ਼ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਕਰਦੇ ਹਾਂ, ਅਰਦਾਸ ਹਰ ਇੱਕ ਬੱਚੇ ਦੇ ਜ਼ੁਬਾਨੀ ਕੰਠ ਹੋਣੀ ਚਾਹੀਦੀ ਹੈ। ਕਦੇ ਵੀ ਕਿਤੇ ਲੋੜ ਪਵੇ ਅਰਦਾਸ ਕਰਨ ਦੀ, ਜਿਹੜੇ ਮਰਜ਼ੀ ਬੱਚੇ ਨੂੰ ਆਵਾਜ਼ ਦਿਓ, ਉਹ ਬੱਚਾ ਅਰਦਾਸ ਕਰਨ ਵਾਸਤੇ ਤਿਆਰ ਹੋ ਜਾਵੇ। ਤੇ ਅਸੀਂ ਇਹ ਵੀ ਉਪਰਾਲਾ ਕਰਨਾ, ਅਰਦਾਸ ਜ਼ੁਬਾਨੀ ਕੰਠ ਕਰਾਉਣੀ ਸਾਰੇ ਬੱਚਿਆਂ ਦੇ, ਤੇ ਪੰਥ ਪ੍ਰਵਾਨਿਤ ਰਹਿਤ ਮਰਯਾਦਾ ਦੀ ਜਾਣਕਾਰੀ ਵਾਸਤੇ ਆਉਣ ਵਾਲੇ ਸਮੇਂ ਵਿੱਚ ਆਪਾਂ ਇਹ ਉਪਰਾਲੇ ਕਰਨੇ ਆ, ਬੱਚਿਆਂ ਨੂੰ ਰਹਿਤ ਮਰਯਾਦਾ ਦੀ ਜਾਣਕਾਰੀ ਵੀ ਹੋਵੇ। ਇਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਾਂ ਕਰਨੇ ਆ ਉਪਰਾਲੇ। ਅੱਜ ਦੇ ਜਿਹੜੇ ਸਮਾਗਮ ਰੱਖੇ ਗਏ ਸਨ, ਇਹਦੇ ਵਿੱਚ ਜਿਨ੍ਹਾਂ ਜਿਨ੍ਹਾਂ ਪਰਿਵਾਰਾਂ ਵੱਲੋਂ ਸੇਵਾ ਆਈ ਹੈ, ਦਰਸ਼ਨ ਸਿੰਘ ਜੀ ਕਲਸੀ ਦਿੱਲੀ ਵਾਲੇ, ਇਸ ਵਕਤ ਕੈਨੇਡਾ, ਗੁਰਪ੍ਰੀਤ ਸਿੰਘ ਕਲਸੀ ਮੇਰਾ ਭਤੀਜਾ, ਦਾਸ ਦਾ ਭਤੀਜਾ ਉਹ ਗੁਰਪ੍ਰੀਤ ਸਿੰਘ ਕਲਸੀ ਮੋਗਾ, ਇਸ ਵਕਤ ਉਹ ਵੀ ਕੈਨੇਡਾ ਦੇ ਵਿੱਚ ਆ। ਉਹਨਾਂ ਵੱਲੋਂ ਰੱਸਾਕਸ਼ੀ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਜਾਂ ਫਸਟ, ਸੈਕੰਡ, ਥਰਡ ਇਹਨਾਂ ਪਰਿਵਾਰਾਂ ਵੱਲੋਂ ਇਨਾਮ ਦਿੱਤੇ ਜਾਣੇ ਆ। ਦਸਤਾਰ ਦੀ ਸੇਵਾ ਭਾਈ ਦਰਸ਼ਨ ਸਿੰਘ ਕਲਸੀ ਤੇ ਗੁਰਪ੍ਰੀਤ ਸਿੰਘ ਕਲਸੀ ਦੋਨਾਂ ਵੀਰਾਂ ਨੇ ਰਲ ਕੇ ਕੀਤੀ ਹੈ। ਤੇ ਅੱਜ ਜਿਹੜੇ ਬੱਚੇ ਬੱਚਿਆਂ ਨੂੰ ਇਨਾਮ ਦੇ ਰਹੇ ਮੈਂ ਫਸਟ, ਸੈਕੰਡ, ਥਰਡ, ਇਹ ਮਾਧੋ ਵਾਲੇ ਪਰਿਵਾਰ ਗੁਰਬਖਸ਼ ਸਿੰਘ ਜੀ ਮਾਧੋ ਮਕੈਨੀਕਲ ਵਰਕਸ ਅਤੇ ਅਖਤਿਆਰ ਐਗਰੋ ਕੈਂਗ ਮਾਧੋ ਵਾਲੇ, ਇਹ ਨੌ ਦੋਨਾਂ ਗਰੁੱਪਾਂ ਨੂੰ ਮਾਇਆ ਇਹਨਾਂ ਪਰਿਵਾਰਾਂ ਵੱਲੋਂ ਦਿੱਤੀ ਗਈ ਹੈ। ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਮੁਹੱਲੇ ਦੀ ਸੰਗਤ ਵੱਲੋਂ ਬੱਚਿਆਂ ਨੂੰ ਮਾਇਆ ਦੇ ਗੱਫੇ ਦਿੱਤੇ ਗਏ ਹਨ, ਉਹਨਾਂ ਨੂੰ ਸਨਮਾਨ ਦਿੱਤਾ ਗਿਆ। ਤੇ ਹੋਰ ਪਰਿਵਾਰਾਂ ਵੱਲੋਂ ਦਸਤਾਰਾਂ ਦੀ ਸੇਵਾ ਵੀ ਭੇਜੀ ਗਈ ਹੈ, ਦਸਤਾਰਾਂ ਭੇਜੀਆਂ ਗਈਆਂ। ਸੋ ਆਪਾਂ ਸਤਿਗੁਰੂ ਦੀ ਕਿਰਪਾ ਦੇ ਨਾਲ ਇਸ ਵਕਤ ਇਸ ਪ੍ਰੋਗਰਾਮ ਦੇ ਵਿੱਚ ਇੱਕੋ ਰੰਗ ਦੀਆਂ ਪੱਗਾਂ ਇਹ ਸਾਰਿਆਂ ਨੂੰ ਦੇ ਰਹੇ ਹਾਂ। ਜਿਹੜੀਆਂ ਇੱਕ ਦੋ ਪੱਗਾਂ ਪਈਆਂ, ਉਹ ਆਪਾਂ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਬੱਚਿਆਂ ਨੂੰ ਦੇਣ ਦੀ ਕੋਸ਼ਿਸ਼ ਕਰਾਂਗੇ ਤੇ ਬੱਚਿਆਂ ਦੇ ਮੁਕਾਬਲੇ ਵੀ ਕਰਵਾਵਾਂਗੇ। ਤੇ ਸਤਿਗੁਰੂ ਕਿਰਪਾ ਕਰਨ, ਸਾਰੀਆਂ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਦੇ ਸਿਰ ਤੇ ਮਿਹਰ ਭਰੇ ਹੱਥ ਰੱਖ ਕੇ ਇਹੋ ਜਿਹੇ ਉਪਰਾਲੇ ਸਾਨੂੰ ਸਾਰਿਆਂ ਨੂੰ ਰਲ ਕੇ ਕਰਨੇ ਚਾਹੀਦੇ ਹਨ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਪੰਜਾਬ ਦੀਆਂ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਉਪਰਾਲੇ ਆਪਾਂ ਰਲ ਮਿਲ ਕੇ ਚੱਲਦੇ ਰੱਖੀਏ, ਤਾਂ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਇਹ ਬਹੁਤ ਵਧੀਆ ਉਪਰਾਲਾ ਹੈ। ਸਾਰੀਆਂ ਸੰਗਤਾਂ ਨੇ ਬੇਨਤੀ ਪ੍ਰਵਾਨ ਕਰਨੀ ਤੇ ਆਪਾਂ ਬਾਹਰ ਹੁਣ।